ਇਹ ਸਰਕਾਰ ਕੋਲੇ ਪੈਸੇ ਨਹੀਂ ਹੈਗੇ ਰੈਗੂਲਰ ਗ੍ਰੇਡ ਦੇਣ ਵਾਸਤੇ।
ਠੀਕ ਹੈ।
ਫਿਰ ਜਿਵੇਂ ਤੁਸੀਂ ਕਿਹਾ ਵੀ ਪ੍ਰੋਬੇਸ਼ਨ ਕਿਉਂ ਰੱਖਿਆ, ਪ੍ਰੋਬੇਸ਼ਨ ਦੇ ਵਿੱਚ ਪੇ ਬੇਸਿਕ ਕਿਉਂ ਦਿੱਤੀ?
ਹੂੰ ਹੂੰ
ਕਿਉਂਕਿ ਪੈਸੇ ਹੀ ਨਹੀਂ ਹੈਗੇ।
ਠੀਕ ਹੈ।
ਉਹ ਕਹਿੰਦਾ ਵੀ ਆਪਾਂ ਨੂੰ ਬੰਦਿਆਂ ਦਾ ਮੂੰਹ ਬੰਦ ਕਰਨਾ ਪੈਣਾ, 3 ਸਾਲਾਂ ਦਾ ਪ੍ਰੋਬੇਸ਼ਨ ਕਰ ਦਿਓ, ਬੇਸਿਕ ਪੇ ਦੇ ਦਿਓ।
ਹੂੰ ਹੂੰ
ਜਿਹੜਾ ਬੰਦਾ ਲੋੜਵੰਦ ਉਹ ਬੋਲ ਨਹੀਂ ਸਕਦਾ।
ਪਰ ਚੀਫ ਸੈਕਟਰੀ ਜਿਹੜਾ ਉਹ ਸਹੀ ਸਲਾਹ ਦੇਣੀ ਚਾਹੀਦੀ ਵੀ ਨਹੀਂ ਸਰ, ਅਸੀਂ ਕਿਰਤ ਦੀ ਲੁੱਟ ਨਹੀਂ ਕਰਨੀ।
ਜੇ ਨਹੀਂ, ਮੈਂ ਇਹ ਕਹਿਣਾ ਚਾਹੁੰਦਾ, ਸਹੀ ਸਲਾਹ ਦਿੰਦੇ, ਸਹੀ ਸਲਾਹ ਦਿੰਦੇ ਅਫਸਰ, ਪਰ ਜਦੋਂ ਮੈਂ ਤੁਹਾਨੂੰ ਫੇਰ ਬਾਰ-ਬਾਰ ਕਹਿ ਰਿਹਾ ਕਿ ਜਿਹੜਾ ਮਾਲਕ ਹੈ ਉਹ ਚੀਫ ਮਿਨਿਸਟਰ ਹੈ, ਉਹ ਕਹਿੰਦਾ ਮੈਂ ਹੀ ਹਾਂ ਹੁਣ, ਮੇਰਾ ਹੀ ਹੈ, ਮੈਨੂੰ ਆਹ ਕਰਕੇ ਦਿਓ।
ਹੂੰ
ਉਹ ਅਫਸਰ ਫਿਰ ਉਦੋਂ ਉਹਨਾਂ ਦਾ ਵੇ ਆਊਟ ਕੱਢ ਦਿੰਦੇ ਆ ਵੀ ਜੇ ਆਪਣੇ ਕੋਲ ਪੈਸੇ ਹੈ ਨਹੀਂ, ਆਪਾਂ ਆਹ ਪਾਲਿਸੀ ਬਣਾ ਦਈਏ ਵੀ ਜੀ ਆਪਾਂ ਕੰਟਰੈਕਟ ਦੇ ਬੰਦੇ ਰੱਖ ਲਈਏ, ਆਊਟਸੋਰਸ ਕਰ ਦਈਏ, ਏਜੰਸੀਆਂ ਨੂੰ ਦੇ ਦਈਏ, ਆਹ ਜਿਹੜੇ ਪ੍ਰੋਬੇਸ਼ਨ ਵਧਾ ਦਈਏ।
ਫਿਰ ਇਹ ਕਾਢਾਂ ਤੇ ਅਫਸਰ ਹੀ ਕੱਢਦੇ ਨੇ ਨਾ ਜੀ।
ਮੈਂ ਇਹ ਕਹਿ ਰਿਹਾ ਕਿ ਪੈਸਾ ਨਹੀਂ ਹੈਗਾ ਤਾਂ ਕਾਢ ਕੱਢਣ ਦੀ ਲੋੜ ਪੈਂਦੀ ਹੈ। ਜਿੰਨੀ ਦੇਰ ਪੰਜਾਬ ਦੇ ਵਿੱਚ ਸਰਮਾਇਆ ਠੀਕ ਸੀਗਾ, ਪੰਜਾਬ ਇੰਨਾ ਬੈਂਕਰਪਟ ਨਹੀਂ, ਹੁਣ ਤਾਂ ਇਹ ਸੈਕੰਡ ਨੰਬਰ ਤੇ ਹੈ that ਰਿਡਨ ਸਟੇਟ।
ਨਹੀਂ, ਚੀਫ ਸੈਕਟਰੀ ਨੇ ਇਹ ਕਿਵੇਂ ਸਲਾਹ ਦਿੱਤੀ ਵੀ ਪਹਿਲੇ 3 ਸਾਲ ਜਿਹੜੇ ਐਮਐਲਏ ਨੇ ਉਹਨਾਂ ਨੂੰ ਅੱਧੀਆਂ ਤਨਖਾਹਾਂ ਦੇ ਦਿਓ?
ਦੇਖੋ, ਮੈਂ ਉਹੀ ਕਹਿ ਰਿਹਾ ਕਿ ਉਹ ਤਾਂ ਚੀਫ ਮਿਨਿਸਟਰ ਕਹੂਗਾ ਭਾਈ ਨਾ ਲੈਣ ਤਨਖਾਹਾਂ, ਇਹ ਤਾਂ 4-4 5-5 ਪੈਨਸ਼ਨਾਂ ਲਈ ਫਿਰਦੇ ਨੇ, 8-8 ਪੈਨਸ਼ਨਾਂ ਦੇ ਵੀ ਹੈਗੇ ਨੇ, ਆਪਦੇ ਤੇ ਕੋਈ ਨਹੀਂ ਲਾਗੂ ਕਰਦਾ। ਉਹ ਜਿਹੜੇ ਦੂਜੇ ਹੁੰਦੇ ਨੇ ਉਹਨਾਂ ਤੇ ਲਾਗੂ ਕਰਦਾ ਕਿ ਵੀ ਇਹ ਜੇ ਆਪਾਂ ਇਸ ਗੱਲ ਦੇ ਵਿੱਚੋਂ ਨਿਕਲਣਾ ਹੈਗਾ, ਪੈਸੇ ਮੰਨ ਲਓ ਕਹਿੰਦਾ ਮੇਰੇ ਕੋਲ 50 ਕਰੋੜ ਰੁਪਈਆ ਸਰਪਲਸ, ਆਪਾਂ ਜੌਬ ਦੇਣੀ ਹੈ, ਉਹਦੇ ਨਾਲ ਤੁਸੀਂ ਦੇ ਸਕਦੇ ਆ, ਮਤਲਬ ਚਾਹੇ ਮੰਨ ਲਓ ਵੀ 10,000 ਬੰਦੇ ਨੂੰ ਦੇ ਸਕਦੇ। ਉਹ ਕਹਿੰਦਾ ਦੇਣੀ ਹੈ 20 ਨੂੰ, ਉਹ ਕਹਿੰਦਾ 20 ਨੂੰ ਦੇਣੀ, ਫਿਰ ਆਹ ਕਰ ਲੈ। ਉਹ ਅਫਸਰਾਂ ਨੂੰ ਵੀ ਮਜਬੂਰ ਕੀਤਾ ਜਾਂਦਾ ਤੇ ਅਫਸਰ ਵੀ ਉਹਨਾਂ ਨੂੰ ਪਲੀਜ਼ ਕਰਨ ਵਾਸਤੇ। ਆਪਾਂ ਇਹਦੇ ਵਿੱਚ ਇਕੱਲੀ ਅਫਸਰਸ਼ਾਹੀ ਨੂੰ ਬਲੇਮ ਨਹੀਂ ਕਰ ਸਕਦੇ। ਜਿਸ ਬੰਦੇ ਨੂੰ, ਜਿਸ ਸਰਕਾਰ ਨੂੰ ਲੋਕਾਂ ਨੇ ਚੁਣਿਆ, ਆਪਾਂ ਕਿੱਦਾਂ ਕਹਿ ਸਕਦੇ ਵੀ ਇਹ ਇਹਨਾਂ ਨੂੰ ਤਾਂ ABC ਵੀ ਨਹੀਂ ਪਤਾ, ਇਹ ਤਾਂ ਕੋਈ ਗੱਲ ਵੀ ਮੰਨ ਜਾਣਗੇ, ਇਹ ਕੁਛ ਵੀ ਕਰ ਦੇਣਗੇ ਉਹਨਾਂ ਦੇ ਕਹਿ। ਨਹੀਂ, ਉਦੋਂ ਜਦੋਂ ਉਹਨਾਂ ਨੂੰ ਦੱਸਿਆ, ਇੱਕ ਮਿੰਟ, ਇੱਕ ਮਿੰਟ, ਨਹੀਂ ਨਹੀਂ, ਇੱਦਾਂ ਨਹੀਂ ਗੱਲ,
ਉਹ ਅਫਸਰਾਂ ਦਾ ਦਬਕਾ ਬੜਾ ਜੀ ਪੈਂਦਾ ਵੀ ਸਰ ਜੇ ਤੁਸੀਂ ਇਦਾਂ ਕਰਤਾ ਨਾ ਤੇ ਫਿਰ ਬਜਟ ਖਤਮ ਹੋ ਜਾਊਗਾ, ਫਿਰ ਵਿੱਤੀ ਐਮਰਜੈਂਸੀ ਲੱਗ ਜੂਗੀ।
ਨਹੀਂ ਨਹੀਂ, ਕਿਹੜੇ, ਨਹੀਂ ਨਹੀਂ, ਇੱਕ ਮਿੰਟ, ਇੱਕ ਮਿੰਟ, ਕਿਹੜੇ, ਨਹੀਂ ਨਹੀਂ, ਇੱਕ, ਨਹੀਂ ਨਹੀਂ, ਜੇ ਤੁਹਾਡੇ ਕੋਲ ਉਹ ਤਾਂ ਕਹੂਗਾ ਵੀ ਤੁਹਾਡੇ ਕੋਲ ਰਿਸੋਰਸਸ ਨਹੀਂ ਹੈਗੇ। ਹੁਣ ਤੁਸੀਂ ਦੇਖ ਲਓ ਵੀ 70,000 ਕਰੋੜ ਰੁਪਏ ਦਾ ਕਰਜ਼ਾ ਲੈ ਲਿਆ, ਇੱਕ ਇੱਟ ਨਹੀਂ ਲਾਈ। ਅਫਸਰ ਕੀ ਕਰਨ? ਜੇ ਉਹ ਕਹਿੰਦਾ ਵੀ ਅਸੀਂ ਤਾਂ ਆਹ ਸਬਸਿਡੀਆਂ ਦੇਣੀਆਂ ਨੇ, ਅਸੀਂ ਫ੍ਰੀ ਦੇਣੀਆਂ ਨੇ ਚੀਜ਼ਾਂ, ਤੇ ਕਿੱਥੋਂ ਅਫਸਰ ਜੇਬ ਚੋਂ ਥੋੜ੍ਹਾ ਦੇ ਦੇਣੀ, ਕਿੱਥੋਂ ਤਾਂ ਲਿਆਊਗਾ। ਦੇਖੋ, ਜਦੋਂ ਉਹ ਕਹਿੰਦਾ ਵੀ ਮੇਰੀ ਮਜਬੂਰੀ ਹੈ, ਤੇ ਉਹਨੂੰ ਮਜਬੂਰੀ ਦੇ ਵਿੱਚ ਮੰਨ ਲਓ ਆਪਾਂ ਜੇ ਨੌਕਰੀ ਦੀ ਗੱਲ ਕਰ ਲਈਏ,
ਹੂੰ ਨਹੀਂ, ਕਈ ਵਾਰੀ ਤਾਂ ਕਹਿੰਦੇ ਅਫਸਰ ਆਪ ਹੀ ਦੱਸਦੇ ਵੀ ਸਰ ਇੱਥੇ ਮਾਰ ਦੋ ਘੁੱਗੀ, ਇੰਨਾ ਕੰਮ ਬਣ ਜੂਗਾ ਆਪਣਾ।
ਦੇਖੋ ਉਹ ਡਿਪੈਂਡ ਕਰਦਾ, ਕੋਈ ਬਲੈਕ ਸ਼ੀਪ ਹੋਏਗੀ, ਪਰ ਸਾਡੇ ਜ਼ਮਾਨੇ ਤਾਂ ਕੁਝ ਇਹੋ ਜਿਹਾ ਹੈ ਨਹੀਂ ਸੀ।
ਓਕੇ।
ਨਾ ਹੀ ਸਾਨੂੰ ਕਿਸੇ ਨੇ ਜੁਰਤ ਕੀਤੀ ਕਹਿਣ ਦੀ, ਨਾ ਹੀ ਅਸੀਂ ਕਰਵਾਇਆ, ਨਾ ਅਸੀਂ ਕੀਤਾ।
ਹੂੰ ਹੂੰ ਹੂੰ।